ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਕਿ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਘੱਟ ਹੁੰਦੀ ਹੈ, 12, 13 ਜਾਂ 14 ਸਾਲ ਦੇ ਆਸ-ਪਾਸ ਹੁੰਦੀ ਹੈ, ਉਹਨਾਂ ਨੂੰ ਅਕਸਰ ਅਸੀਂ ਮਾਂ-ਬਾਪ ਕਹਿੰਦੇ ਇਹ ਸੁਣਿਆ ਕਿ ਬੱਚੇ, ਤੁਸੀਂ ਛੋਟੇ ਹੋ ਹਜੇ, ਤੁਸੀਂ ਆਹ ਕੰਮ ਨਹੀਂ ਕਰ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ। ਕਈ ਬੱਚਿਆਂ ਦੇ ਵਿੱਚ ਸ਼ੁਰੂ ਤੋਂ ਸ਼ੌਂਕ ਹੁੰਦਾ ਹੈ ਕਿ ਉਹ ਵੱਡਿਆਂ ਦੇ ਨਾਲ ਜਾ ਕੇ ਖੇਡਣ ਲੱਗ ਜਾਂਦੇ ਨੇ ਤੇ ਉੱਥੇ ਵੀ ਮਾਤਾ-ਪਿਤਾ ਉਹਨਾਂ ਨੂੰ ਰੋਕਦੇ ਨੇ ਕਿ ਨਹੀਂ, ਤੂੰ ਵੱਡਿਆਂ ਦੇ ਨਾਲ ਜਾ ਕੇ ਨਹੀਂ ਖੇਡਣਾ, ਤੇਰੇ ਕਿਤੇ ਸੱਟ ਫੇਟ ਨਾ ਲੱਗ ਜੇ। ਪਰ ਮੈਨੂੰ ਲੱਗਦਾ ਕਿ ਹੁਣ ਮਾਂ-ਬਾਪ ਇਹ ਚੀਜ਼ ਕਹਿਣਗੇ ਨਹੀਂ ਆਪਣੇ ਛੋਟੇ ਬੱਚੇ ਨੂੰ, ਖਾਸ ਕਰਕੇ ਜਿਨ੍ਹਾਂ ਦੀ ਉਮਰ 13 ਜਾਂ 14 ਸਾਲ ਦੀ ਹੈ। ਕਾਰਨ ਸਭ ਤੋਂ ਵੱਡਾ ਇੱਕੋ ਇੱਕ ਹੈ, ਕ੍ਰਿਕਟਰ ਵੈਭਵ ਸੂਰਿਆਵੰਸ਼ੀ, ਜਿਹੜਾ ਕਿ ਸਿਰਫ 14 ਸਾਲ ਦਾ ਹੈ। 14 ਸਾਲ ਦਾ ਬੱਚਾ ਕਿੰਨਾ ਕੁ ਹੁੰਦਾ, ਕਿੰਨੀ ਕੁ ਉਮਰ ਹੁੰਦੀ ਹੈ? ਤੇ 14 ਸਾਲ ਦੇ ਇਸ ਬਿਹਾਰ ਦੇ ਭਾਰਤੀ ਬੱਚੇ ਨੇ ਉਹ ਕਾਰਨਾਮਾ ਕੀਤਾ ਜਿਹੜਾ ਅੱਜ ਤੱਕ ਸ਼ਾਇਦ ਨੇੜੇ ਤੇੜੇ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਨਜ਼ਰ ਨਹੀਂ ਆਉਂਦਾ। ਤੁਹਾਨੂੰ ਯਾਦ ਹੋਣਾ ਕਿ ਵੈਭਵ ਸੂਰਿਆਵੰਸ਼ੀ ਪਿਛਲੇ ਸਾਲ ਹੋਏ IPL match ਦੇ ਵਿੱਚ ਖੇਡਿਆ ਸੀ। ਇੱਕ ਦੋ ਮੈਚ ਦੇ ਵਿੱਚ ਉਸ ਦੀ ਟੀਮ ਨੇ ਉਹਨੂੰ ਖੇਡਣ ਦਾ ਮੌਕਾ ਦਿੱਤਾ ਤੇ ਉਹਨੇ ਦਿਖਾਤਾ ਕਿ ਉਹ ਸਿਰਫ ਬੱਚਿਆਂ ਦੇ ਨਾਲ ਹੀ ਨਹੀਂ ਖੇਡ ਸਕਦਾ, ਵੱਡਿਆਂ ਦੇ ਨਾਲ ਵੀ ਖੇਡ ਸਕਦਾ ਤੇ ਵੱਡਿਆਂ ਦੇ ਵੀ ਛੱਕੇ ਛੁਡਾ ਸਕਦਾ। ਤੇ IPL ਦਾ ਉਹ ਪਹਿਲਾ ਉਸ ਦਾ ਮੈਚ ਸੀ ਜਿਸ ਦੇ ਵਿੱਚ ਉਸਨੇ ਸੈਂਚਰੀ ਬਣਾਤੀ ਸੀ। ਉਹ ਸੈਂਚਰੀ ਨੇ ਪੂਰੇ ਦੁਨੀਆ ਨੂੰ ਹੈਰਾਨ ਕੀਤਾ ਸੀ ਕਿ ਕਿਸ ਤਰੀਕੇ ਦੇ ਨਾਲ IPL ਵਰਗੇ ਇੱਕ ਵੱਡੇ ਟੂਰਨਾਮੈਂਟ ਦੇ ਵਿੱਚ ਆ ਕੇ ਇੱਕ 14 ਸਾਲ ਦਾ ਬੱਚਾ ਬੈਟਿੰਗ ਕਰਦਾ, ਲੈਫਟ ਹੈਂਡ ਦੇ ਨਾਲ ਬੈਟਿੰਗ ਕਰਦਾ ਤੇ ਵੱਡੇ ਵੱਡਿਆਂ ਦੇ ਛੱਕੇ ਛੁਡਾ ਦਿੰਦਾ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਐਸੇ ਸੀਗੇ ਜਿਹੜੇ ਕਹਿ ਰਹੇ ਸੀ ਕਿ ਨਹੀਂ, ਇਹ ਤਾਂ ਬੱਚਾ ਹੀ ਹੈ, 14 ਸਾਲ ਦਾ ਬੱਚਾ ਆ, ਤੁੱਕੇ ਦੇ ਨਾਲ ਇੱਕ ਅੱਧਾ ਮੈਚ ਚੱਲਿਆ ਗਿਆ, ਸੈਂਕੜਾ ਲਗਾ ਗਿਆ, ਅੱਗੇ ਇਸ ਤੋਂ ਐਸੇ ਤਰੀਕੇ ਦੇ ਨਾਲ ਕੰਟੀਨਿਊਸਲੀ ਖੇਡਿਆ ਨਹੀਂ ਜਾਣਾ। ਪਰ ਉਸ ਤੋਂ ਬਾਅਦ under-19 ਏਸ਼ੀਆ ਕੱਪ ਆਇਆ, ਉਸ ਦੇ ਵਿੱਚ ਸਭ ਤੋਂ ਵੱਧ ਰਨ ਬਣਾਉਣ ਦਾ ਰਿਕਾਰਡ ਸੂਰਿਆਵੰਸ਼ੀ ਨੇ ਹਾਸਲ ਕੀਤਾ। ਤੇ ਹਾਲ ਹੀ ਦੇ ਵਿੱਚ ਤੁਹਾਨੂੰ ਪਤਾ ਕਿ under-19 ਵਰਲਡ ਕੱਪ ਹੋਇਆ, ਜਿਹਦੇ ਵਿੱਚ ਫਾਈਨਲ ਮੁਕਾਬਲੇ ਦੇ ਵਿੱਚ ਭਾਰਤੀ ਮੁੰਡਿਆਂ ਨੇ ਇੰਗਲੈਂਡ ਦੀ ਟੀਮ ਨੂੰ ਹਰਾ ਕੇ ਛੇਵੀਂ ਵਾਰ ਅੰਡਰ-19 ਦੇ ਵਰਲਡ ਕੱਪ ਤੇ ਕਬਜ਼ਾ ਕੀਤਾ। ਇਸ ਤੋਂ ਪਹਿਲਾਂ ਭਾਰਤ ਪੰਜ ਵਾਰ ਇਹ ਕਾਰਨਾਮਾ ਕਰ ਚੁੱਕਿਆ ਸੀ। ਤੇ ਇਹ ਅੰਡਰ-19 ਟੀਮ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਇੱਕ ਐਸੀ ਟੀਮ ਬਣ ਗਈ ਹੈ ਜਿਹਨੇ ਸਭ ਤੋਂ ਵੱਧ 6 ਵਾਰ ਇਸ ਟੂਰਨਾਮੈਂਟ ਦੇ ਕੱਪ ਨੂੰ ਜਿੱਤਿਆ। ਫਾਈਨਲ ਮੁਕਾਬਲਾ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮੁਕਾਬਲੇ ਹੋਏ, ਸੂਰਿਆਵੰਸ਼ੀ ਉਹ ਚੀਜ਼ ਨਹੀਂ ਕਰ ਪਾ ਰਿਹਾ ਜਿਸ ਦੇ ਲਈ ਉਸ ਨੂੰ ਜਾਣਿਆ ਜਾਂਦਾ ਸੀ। ਤੇ ਕਹਿੰਦੇ ਨੇ ਨਾ ਕਿ ਵੱਡਾ ਪਲੇਅਰ ਵੱਡੇ ਮੈਚ ਦਾ ਹੀ ਪਲੇਅਰ ਹੁੰਦਾ, ਤੇ ਉਹੀ ਚੀਜ਼ ਉਸਨੇ ਕਰਕੇ ਦਿਖਾਈ। ਬੀਤੇ ਦਿਨ ਜਿਹੜਾ ਫਾਈਨਲ ਮੈਚ ਖੇਡਿਆ ਗਿਆ, ਕਿਉਂਕਿ ਜ਼ਿੰਬਾਬਵੇ ਦੇ ਵਿੱਚ ਅੰਡਰ-19 ਦਾ ਇਹ ਵਰਲਡ ਕੱਪ ਖੇਡਿਆ ਜਾ ਰਿਹਾ ਸੀ, ਫਾਈਨਲ ਦੇ ਵਿੱਚ ਦੋ ਟੀਮਾਂ ਪਹੁੰਚੀਆਂ, ਇੱਕ ਇੰਡੀਆ ਤੇ ਦੂਸਰੀ ਇੰਗਲੈਂਡ ਦੀ ਟੀਮ।
ਇੰਡੀਆ ਦੀ ਟੀਮ ਟਾਸ ਜਿੱਤਦੀ ਹੈ। ਟਾਸ ਜਿੱਤ ਕੇ ਪਹਿਲਾਂ ਬੈਟਿੰਗ ਕਰਨ ਦਾ ਪਲਾਨ ਕੀਤਾ ਜਾਂਦਾ, ਤੈਅ ਹੁੰਦਾ ਕਿ ਬੈਟਿੰਗ ਅਸੀਂ ਕਰਾਂਗੇ ਤੇ ਬੈਟਿੰਗ ਦੇ ਉੱਤੇ ਸੂਰਿਆਵੰਸ਼ੀ ਆਉਂਦਾ, ਹੋਰ ਵੀ ਮੁੰਡੇ ਆਉਂਦੇ ਨੇ ਭਾਰਤੀ, ਪਰ ਸੂਰਿਆਵੰਸ਼ੀ 14 ਸਾਲ ਦਾ ਇਹ ਬੱਚਾ ਫਾਈਨਲ ਮੁਕਾਬਲੇ ਦੇ ਵਿੱਚ ਐਸੀ ਪਾਰੀ ਖੇਡਦਾ ਜਿਹਨੂੰ ਬਹੁਤ ਦੇਰ ਤੱਕ ਯਾਦ ਤਾਂ ਕੀਤਾ ਜਾਂਦਾ ਹੀ ਰਹੂਗਾ, ਪਰ ਨਾਲ ਹੀ ਇਹ ਪਾਰੀ ਯਾਦ ਕੀਤੀ ਜਾਊਗੀ ਕਿ ਜੇਕਰ ਵੈਭਵ ਸੂਰਿਆਵੰਸ਼ੀ ਦੀ ਇਹ ਪਾਰੀ ਨਾ ਹੁੰਦੀ ਤਾਂ ਭਾਰਤ 6ਵੀਂ ਵਾਰ under19 world cup ਸ਼ਾਇਦ ਨਾ ਜਿੱਤ ਸਕਦਾ, ਕਿਉਂਕਿ ਭਾਰਤ ਨੇ ਪਹਿਲਾਂ ਖੇਡਦੇ ਹੋਏ 411 ਰਨ ਬਣਾਏ। 412 ਰਨਾਂ ਦੀ ਲੋੜ ਸੀ ਇੰਗਲੈਂਡ ਦੀ ਟੀਮ ਨੂੰ, ਪਰ ਇੰਗਲੈਂਡ ਦੀ ਟੀਮ 311 ਰਨ ਬਣਾ ਕੇ ਆਲ ਆਊਟ ਹੋ ਗਈ। ਤੇ ਜੇਕਰ ਸੂਰਿਆਵੰਸ਼ੀ ਦੀ ਉਸ ਪਾਰੀ ਨੂੰ 80 ਗੇਂਦਾਂ ਦੇ ਵਿੱਚ ਖੇਡੀ ਗਈ ਤੂਫਾਨੀ 175 ਰਨਾਂ ਦੀ ਪਾਰੀ ਨੂੰ ਕੱਢ ਦਿੰਦੇ ਤਾਂ ਬਾਕੀ ਕੀ ਬਚਦਾ ਸੀ? ਸੋ ਬੜਾ ਸੁਭਾਵੀ ਸੀ ਕਿ ਇੰਗਲੈਂਡ ਸ਼ਾਇਦ ਇਹ ਕਿਤੇ ਨਾ ਕਿਤੇ ਇਹ ਵਰਲਡ ਕੱਪ ਦਾ ਫਾਈਨਲ ਮੈਚ ਜਿੱਤ ਜਾਂਦਾ ਤੇ ਇੰਡੀਆ ਦਾ ਜਿਹੜਾ ਸੁਪਨਾ ਸੀ ਕਿ ਅਸੀਂ 6 ਵਾਰ ਇਹ ਟਾਈਟਲ ਜਿੱਤਣਾ, ਉਹ ਸ਼ਾਇਦ ਪੂਰਾ ਨਾ ਹੁੰਦਾ। ਤੋ ਸੂਰਿਆਵੰਸ਼ੀ 14 ਸਾਲ ਦੇ ਬੱਚੇ ਨੇ, ਕਿਉਂਕਿ ਇਹ ਟੂਰਨਾਮੈਂਟ under19 ਦਾ ਸੀ, ਸੋ 18-19 ਸਾਲ ਤੱਕ ਦੇ ਜਿਹੜੇ ਨੌਜਵਾਨ ਮੁੰਡੇ ਨੇ ਉਹ ਇਸ ਟੂਰਨਾਮੈਂਟ ਦੇ ਵਿੱਚ ਖੇਡਦੇ ਨੇ ਪੂਰੀ ਦੁਨੀਆ ਦੇ। ਤੇ ਇੱਕ ਪਾਸੇ 18-19 ਸਾਲ ਦੇ, ਦੂਸਰੇ ਪਾਸੇ ਸਿਰਫ 14 ਸਾਲ ਦਾ ਸੂਰਿਆਵੰਸ਼ੀ, ਜਿਸ ਤਰੀਕੇ ਨਾਲ ਉਸਨੇ IPL 'ਚ ਕਾਰਨਾਮਾ ਕਰਕੇ ਦਿਖਾਇਆ, ਸੈਂਚੁਰੀ ਮਾਰੀ ਸੀ, ਉਸੇ ਤਰੀਕੇ ਦੇ ਨਾਲ ਉਹ ਫਾਈਨਲ ਮੈਚ ਦੇ ਵਿੱਚ ਵੀ ਖੇਡਿਆ। ਤੁਸੀਂ ਬਹੁਤ ਲੋਕਾਂ ਨੇ ਹੁਣ ਤੱਕ ਇਸ ਪਾਰੀ ਨੂੰ ਬਾਰ-ਬਾਰ ਦੇਖਿਆ ਹੋਣਾ, 80 ਗੇਂਦਾਂ ਦੇ ਵਿੱਚ 175 ਦੌੜਾਂ ਤੇ ਦੂਸਰਾ ਸਭ ਤੋਂ ਤੇਜ਼ ਸੈਂਚੁਰੀ ਬਣਾਈ 55 ਗੇਂਦਾਂ ਦੇ ਵਿੱਚ ਤੇ 15 ਛੱਕੇ ਇਸਨੇ ਇਕੱਲੇ ਇਸ ਮੈਚ ਦੇ ਵਿੱਚ ਮਾਰੇ। ਬਹੁਤ ਵੱਡੇ ਇਹ ਰਿਕਾਰਡ ਨੇ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਰਿਕਾਰਡ ਨੇ। ਸੋ ਇਹ ਗੱਲ ਕਰਨ ਦਾ ਮਤਲਬ ਇਹ ਸੀ ਕਿ ਜੇਕਰ ਤੁਹਾਡਾ ਬੱਚਾ 14 ਸਾਲ ਦਾ ਤਾਂ ਉਹਨੂੰ ਘੱਟ ਨਾ ਸਮਝਿਓ, ਕਿਉਂਕਿ 14 ਸਾਲ ਦੀ ਜਿਹੜੀ ਉਮਰ ਹੁੰਦੀ ਹੈ ਉਹ ਬਹੁਤ ਹੁੰਦੀ ਹੈ ਕੁਛ ਕਰ ਦਿਖਾਉਣ ਦੇ ਲਈ, ਦੁਨੀਆ ਦੇ ਉੱਤੇ ਇੱਕ ਨਵੇਂ ਰਿਕਾਰਡ ਪੈਦਾ ਕਰਨ ਦੇ ਲਈ। ਤੇ ਸੂਰਿਆਵੰਸ਼ੀ ਨੇ ਇਹ ਕਰਕੇ ਦਿਖਾਇਆ। ਹੁਣ ਜ਼ਰਾ ਸੂਰਿਆਵੰਸ਼ੀ ਦੇ ਰਿਕਾਰਡਾਂ ਦੇ ਉੱਤੇ ਇੱਕ ਝਾਤ ਮਾਰ ਲੈਂਦੇ ਹਾਂ। ਵੈਭਵ ਸੂਰਿਆਵੰਸ਼ੀ ਦਾ ਜਿਹੜਾ ਜਨਮ ਹੈ ਜੀ ਉਹ 17 ਮਾਰਚ 2011 ਨੂੰ ਹੁੰਦਾ ਤੇ ਇਸ ਵੇਲੇ 2025-26 ਦੇ ਵਿੱਚ ਇਸ ਦੀ ਉਮਰ 14 ਸਾਲ ਦੀ ਹੈ। 2026 ਦਾ ਅਗਲਾ ਜਿਹੜਾ ਮਹੀਨਾ ਆ ਰਿਹਾ ਮਾਰਚ, 27 ਮਾਰਚ ਨੂੰ 14 ਸਾਲ ਪੂਰੇ ਕਰਕੇ 15 ਸਾਲ ਦਾ ਹੋ ਜਾਊਗਾ, ਹਲੇ 14 ਸਾਲ ਦਾ ਹੀ ਉਹ ਗਿਣਿਆ ਜਾਂਦਾ। ਜਨਮ ਹੈ ਜੀ ਤਾਜਪੁਰ ਬਿਹਾਰ ਦੇ ਵਿੱਚ ਇਸ ਦਾ ਜਨਮ ਹੁੰਦਾ ਹੈ ਤੇ ਬੈਟਿੰਗ ਸਟਾਈਲ ਲੈਫਟ ਹੈਂਡ ਦਾ ਬੈਟਸਮੈਨ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਬਿਹਾਰ ਦੀ ਰਣਜੀ ਟਰੋਫੀ ਇਹਨੇ ਖੇਡਿਆ, ਬਿਹਾਰ ਦੀ ਟੀਮ ਦੇ ਵਿੱਚ ਖੇਡ ਰਿਹਾ, ਡੋਮੈਸਟਿਕ ਕ੍ਰਿਕਟ ਖੇਡ ਰਿਹਾ, ਰਾਜਸਥਾਨ ਰਾਇਲ ਦੇ ਨਾਲ IPL ਦੇ ਵਿੱਚ ਮੈਚ ਖੇਡਿਆ, ਜਿਹਦਾ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਰਾਹੁਲ ਦਰਾਵਿੜ ਜਿਹੜੇ ਕੋਚ ਸੀਗੇ, ਉਹਨਾਂ ਨੇ ਸੂਰਿਆਵੰਸ਼ੀ ਨੂੰ ਮੌਕਾ ਦਿੱਤਾ ਸੀ ਕਿ ਤੂੰ ਜਾ ਖੇਡ, ਤੇ ਉਸਨੇ ਸੈਂਚਰੀ ਮਾਰੀ ਸੀ। ਤੇ ਮੇਜਰ ਰਿਕਾਰਡ ਦੀ ਗੱਲ ਕਰੀਏ ਜੇਕਰ ਸੂਰਿਆਵੰਸ਼ੀ ਦੀ, ਤਾਂ under19 ਦੇ ਵਿੱਚ ਰਿਕਾਰਡ ਬ੍ਰੇਕਿੰਗ ਪਰਫਾਰਮੈਂਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨੇ ਇੰਗਲੈਂਡ ਦੇ ਵਿਰੁੱਧ 80 ਗੇਂਦਾਂ 'ਚ 175 ਰਨਾਂ ਦੀ ਪਾਰੀ ਖੇਡੀ ਆ। ਅੰਡਰ 19 ਏਸ਼ੀਆ ਕੱਪ ਦੇ ਵਿੱਚ ਸਭ ਤੋਂ ਜ਼ਿਆਦਾ ਛੱਕੇ ਲਾਉਣ ਵਾਲਾ ਜੇਕਰ ਕੋਈ ਬੱਲੇਬਾਜ਼ ਸੀ ਤਾਂ ਉਹ ਵੈਭਵ ਸੂਰਿਆਵੰਸ਼ੀ ਸੀ। ਅੰਡਰ 19 ਟੈਸਟ ਦੇ ਵਿੱਚ ਫਾਸਟੈਸਟ ਸੈਂਚਰੀ ਬਣਾਉਣ ਵਾਲਾ ਵੀ ਸੂਰਿਆਵੰਸ਼ੀ ਹੈ, ਜਿਹਨੇ ਕਿ 58 ਬਾਲਾਂ ਦੇ ਵਿੱਚ ਸੈਂਚਰੀ 104 ਰਨ ਬਣਾਤੇ ਸੀ। ਤੇ ਦੂਸਰੇ ਪਾਸੇ ਹੋਰ ਬਹੁਤ ਸਾਰੇ ਇਹਦੇ ਰਿਕਾਰਡ ਨੇ, ਜਿਵੇਂ ਯੰਗੈਸਟ ਫਸਟ ਕਲਾਸ ਪਲੇਅਰ ਹੈ ਜਿਹੜਾ ਰਣਜੀ ਟਰੋਫੀ ਖੇਡਦਾ। ਰਣਜੀ ਟਰੋਫੀ ਦੇ ਵਿੱਚ ਖੇਡਣ ਵਾਲਾ ਸਭ ਤੋਂ ਘੱਟ ਉਮਰ ਦਾ ਖਿਡਾਰੀ ਵੈਭਵ ਸੂਰਿਆਵੰਸ਼ੀ ਹੈ। ਬਿਹਾਰ ਦੇ ਵੱਲੋਂ ਇਹ ਖੇਡਦਾ ਤੇ 12 ਸਾਲ 284 ਦਿਨ ਦਾ ਸੀ ਜਦੋਂ ਇਹ ਰਣਜੀ ਟਰੋਫੀ ਦੇ ਵਿੱਚ ਖੇਡ ਲਿਆ ਸੀ ਇਹਨੇ ਬਿਹਾਰ ਦੀ ਟੀਮ ਦੇ ਵਿੱਚ। ਤੁਸੀਂ ਦੇਖੋ ਕਿ 12 ਸਾਲ। ਯੰਗੈਸਟ T20 debut ਵੀ ਸੂਰਿਆਵੰਸ਼ੀ ਦੇ ਨਾਂ ਹੈ ਡੋਮੈਸਟਿਕ ਦੇ ਰੂਪ ਦੇ ਵਿੱਚ। 13 ਸਾਲ 241 ਦਿਨ ਦਾ ਸੀ ਜਦੋਂ ਇਹ ਘਰੇਲੂ ਜਿਹੜੀ T20 ਹੈ ਇੰਡੀਆ ਦੀ, ਉਹਦੇ ਵਿੱਚ ਮੈਚ ਇਹ ਖੇਡਣ ਲੱਗ ਗਿਆ ਸੀ। ਯੰਗੈਸਟ ਲਿਸਟ ਏ ਡੈਬਿਊਟ ਹੈ, 13 ਸਾਲ 269 ਦਿਨ ਦੇ ਵਿੱਚ ਇਹਦੇ ਏ ਕੈਟਾਗਰੀ ਦੇ ਵਿੱਚ ਖੇਡਣ ਲੱਗ ਗਿਆ ਸੀ। ਵਿਜੇ ਹਜ਼ਾਰੇ ਟਰੋਫੀ ਦੇ ਵਿੱਚ ਇਹਨੇ ਕੀ ਕੀਤਾ ਜੀ? 36 ਬਾਲਾਂ ਦੇ ਵਿੱਚ ਸੈਂਚਰੀ ਮਾਰੀ ਸੀ ਤੇ ਫਾਸਟੈਸਟ ਲਿਸਟ ਏ 100 ਦਾ ਰਿਕਾਰਡ ਇਹਨੇ ਆਪਣੇ ਨਾਂ ਕੀਤਾ। ਬਹੁਤ ਸਾਰੇ ਰਿਕਾਰਡ ਨੇ, ਕੋਈ ਇੱਕ ਅੱਧਾ ਨਹੀਂ। ਰਣਜੀ ਟਰੋਫੀ ਦੇ ਵਿੱਚ 2025-26 ਜਿਹੜੀ ਹੋਈ, ਬਿਹਾਰ ਦੇ ਵਾਈਸ ਕੈਪਟਨ ਇਹ ਬਣੇ ਤੇ ਸਭ ਤੋਂ ਯੰਗੈਸਟ ਰਣਜੀ ਟਰੋਫੀ ਦੇ ਵਿੱਚ ਵਾਈਸ ਕੈਪਟਨ ਬਣੇ। ਇਸ ਤੋਂ ਇਲਾਵਾ IPL ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਯੰਗੈਸਟ IPL ਦਾ ਡੈਬਿਊਟੈਂਟ ਇਹ ਹੈ। ਰਾਜਸਥਾਨ ਰਾਇਲ ਦੇ ਵੱਲੋਂ ਖੇਡਿਆ ਸੀ 19 ਅਪ੍ਰੈਲ 2025 ਨੂੰ, ਉਦੋਂ ਇਹਦੀ ਉਮਰ 14 ਸਾਲ ਤੇ 23 ਦਿਨ ਦੀ ਸੀ। Youngest centurion in men's T20 cricket, 101 run ਇਹਨੇ ਬਣਾਏ ਸੀ 38 ਬਾਲਾਂ ਦੇ ਵਿੱਚ ਵਰਸਸ ਗੁਜਰਾਤ ਟਾਈਟਨ ਦੇ ਖਿਲਾਫ। ਇਹ ਉਹੀ IPL ਦਾ ਮੈਚ ਹੈ ਜਿਹੜਾ ਮੈਂ ਪਹਿਲਾਂ ਦੱਸਿਆ, 38 ਬਾਲਾਂ 'ਚ 101 ਰਨ ਦੀ ਪਾਰੀ IPL ਦੇ ਵਿੱਚ। ਤੇ fastest century by an Indian IPL, India ਦੇ ਪਲੇਅਰ ਨੇ, ਉਹਨਾਂ ਨੇ ਹਲੇ ਤੱਕ ਵੀ IPL ਦੇ ਵਿੱਚ 35 ਬਾਲਾਂ ਦੇ ਵਿੱਚ ਸੈਂਚਰੀ ਨਹੀਂ ਮਾਰੀ, ਜਿਹੜਾ ਕਿ ਕਾਰਨਾਮਾ ਵੈਭਵ ਸੂਰਿਆਵੰਸ਼ੀ ਨੇ ਕਰਤਾ। 35 ਬਾਲਾਂ ਦੇ ਵਿੱਚ IPL 'ਚ ਸੈਂਚਰੀ ਮਾਰਤੀ ਸੀ। Youngest batsman to score a 50 or more in professional T20 in 14 year, 14 ਸਾਲ ਦੀ ਉਮਰ ਦੇ ਵਿੱਚ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਅੱਧਾ ਰਿਕਾਰਡ ਨਹੀਂ ਹੈ ਇਸ 14 ਸਾਲ ਦੇ ਬੱਚੇ, ਬੱਚਾ ਕਹਿਣਾ ਸ਼ਾਇਦ ਇਸ ਨੂੰ ਗਲਤੀ ਹੋਊਗਾ ਕਿਉਂਕਿ ਬੱਚਾ ਸਿਰਫ ਏਜ ਤੋਂ ਲੱਗ ਰਿਹਾ, ਉਮਰ ਤੋਂ ਲੱਗ ਰਿਹਾ। ਖੇਡ ਦੀ ਦੁਨੀਆ ਦੇ ਵਿੱਚ ਜਾਂ ਖੇਡ ਦੇ ਮੈਦਾਨ ਦੇ ਵਿੱਚ ਜਦੋਂ ਆਉਂਦਾ, ਵੱਡੇ ਵੱਡੇ ਮਹਾਰਥੀਆਂ ਦੇ ਛੱਕੇ ਛੁਡਾ ਦਿੰਦਾ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਵੈਭਵ ਸੂਰਿਆਵੰਸ਼ੀ 14 ਸਾਲ ਦੀ ਉਮਰ ਦੇ ਵਿੱਚ ਇਹ ਵੱਡਾ ਕਾਰਨਾਮਾ ਕਰ ਸਕਦਾ ਹੈ, 12 ਸਾਲ ਦੀ ਉਮਰ ਦੇ ਵਿੱਚ ਉਹ ਰਣਜੀ ਟਰੋਫੀ ਖੇਡ ਸਕਦਾ, ਫਿਰ ਤੁਹਾਡੇ ਬੱਚੇ ਕਿਉਂ ਨਹੀਂ ਕਰ ਸਕਦੇ? ਸੋ ਗਲਤੀ ਇੱਥੇ ਸਾਡੀ ਵੀ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਉਸ ਤਰੀਕੇ ਦੇ ਨਾਲ ਬੂਸਟ ਨਹੀਂ ਕਰਦੇ ਜਿਸ ਤਰੀਕੇ ਨਾਲ ਕਰਨਾ ਚਾਹੀਦਾ। ਸ਼ਾਇਦ ਸੂਰਿਆਵੰਸ਼ੀ ਦੇ ਮਾਤਾ-ਪਿਤਾ ਨੇ ਉਸ ਨੂੰ ਬੂਸਟ ਹੀ ਇਸ ਤਰੀਕੇ ਨਾਲ ਕੀਤਾ, ਉਹਦੇ ਵਿੱਚ ਕੌਨਫੀਡੈਂਸ ਹੀ ਇੰਨਾ ਭਰਤਾ ਕਿ ਉਹਨੂੰ ਲੱਗਦਾ ਸੀ ਹਾਂ ਕਿ ਉਹ ਕਿਸੇ ਵੀ ਟੀਮ ਦਾ, ਕਿਸੇ ਵੀ ਉਮਰ ਦੇ ਖਿਡਾਰੀ ਦਾ ਮੁਕਾਬਲਾ ਕਰ ਸਕਦਾ, ਕੋਈ ਵੀ ਬੋਲਰ ਸਾਹਮਣੇ ਤੋਂ ਬਾਲ ਕਰੇ, ਉਹਦੀ ਕਿਹੜੀ ਵੀ ਉਮਰ ਹੋਵੇ, ਕਿੰਨਾ ਵੀ ਉਹਦਾ ਤਜਰਬਾ ਹੋਵੇ, ਕਿੰਨੀ ਫਾਸਟ ਜਾਂ ਸਪਿਨ ਕਰਦਾ ਹੋਵੇ, ਮੈਨੂੰ ਉਸ ਦੀ ਕੋਈ ਪਰਵਾਹ ਨਹੀਂ, ਮੈਂ ਛੱਕਾ ਮਾਰਨਾ ਤੇ ਮਾਰਨਾ ਹੀ ਨਹੀਂ। ਸੋ ਇਸ ਤਰੀਕੇ ਦੀ ਸੋਚ ਸਾਨੂੰ ਵੀ ਆਪਣੇ ਬੱਚਿਆਂ ਦੇ ਵਿੱਚ ਸ਼ੁਰੂ ਤੋਂ ਹੀ ਭਰ ਦੇਣੀ ਚਾਹੀਦੀ ਹੈ। ਇਹ ਨਹੀਂ ਕਹਿਣਾ ਚਾਹੀਦਾ ਕਿ ਤੂੰ 12 ਸਾਲ ਦਾ, ਤੂੰ ਹਜੇ 14 ਸਾਲ ਦਾ ਹੀ ਹੈ, ਤੂੰ ਇਹ ਵੱਡੇ ਪੰਗੇ ਨਾ ਲੈ। ਜੇ ਤੁਹਾਡਾ ਬੱਚਾ ਵੱਡੇ ਪੰਗੇ ਲੈ ਰਿਹਾ ਤਾਂ ਉਹਨੂੰ ਲੈਣ ਦਿਓ, ਕਿਉਂਕਿ ਜੇਕਰ ਛੋਟੀ ਉਮਰ ਦੇ ਵਿੱਚ ਉਹ ਵੱਡੇ ਪੰਗੇ ਨਹੀਂ ਲਊਗਾ ਤਾਂ ਫਿਰ ਹੋਰ ਜਾ ਕੇ ਕਦੋਂ ਲਊਗਾ? ਇਹੀ ਉਹ ਸਮਾਂ ਹੁੰਦਾ ਜਦੋਂ ਬੱਚੇ ਦਾ ਮਾਈਂਡ ਹੈ ਜਿਹੜਾ ਉਹ ਡਿਵੈਲਪ ਕਰ ਰਿਹਾ ਹੁੰਦਾ। ਇਸ ਉਮਰ ਦੇ ਵਿੱਚ ਜੇਕਰ ਤੁਸੀਂ ਬੱਚੇ ਨੂੰ ਜੋ ਤੁਸੀਂ ਫੀਡ ਕਰੋਗੇ, ਬੱਚਾ ਉਸੇ ਤਰੀਕੇ ਦੇ ਨਾਲ ਜਾਊਗਾ। ਬਹੁਤ ਸਾਰੇ ਅਸੀਂ ਮਾਂ-ਬਾਪ ਦੇਖਿਆ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਉਹ ਜ਼ਿਆਦਾ ਘਰ ਤੋਂ ਬਾਹਰ ਜਾਣ ਹੀ ਨਹੀਂ ਦਿੰਦੇ ਕਿ ਤੂੰ ਛੋਟਾ, ਇਹ ਕਹਿ ਦਿੱਤਾ ਜਾਂਦਾ। ਤੇ ਉਹ ਜਦੋਂ ਬੱਚਾ ਵੱਡਾ ਹੁੰਦਾ ਤੇ ਅਸੀਂ ਅਕਸਰ ਦੇਖਦੇ ਹਾਂ ਕਿ ਉਹਦੇ 'ਚ ਕੌਨਫੀਡੈਂਸ ਲੈਵਲ ਹੈ ਉਹ ਲੋ ਹੁੰਦਾ। ਐਸੇ ਬਹੁਤ ਸਾਰੇ ਬੱਚੇ ਹੋਣਗੇ ਜਿਨ੍ਹਾਂ 'ਚ ਕੌਨਫੀਡੈਂਸ ਲੈਵਲ ਲੋ ਹੁੰਦਾ। ਤੇ ਜਿਹੜਾ ਬੱਚਾ 14 ਸਾਲ ਦੀ ਉਮਰ ਦੇ ਵਿੱਚ IPL ਦੇ ਵਿੱਚ ਖੇਡ ਰਿਹਾ, IPL ਦੇ ਵਿੱਚ 38 ਬਾਲਾਂ 'ਚ ਸੈਂਚੁਰੀ ਬਣਾ ਕੇ ਜਾ ਰਿਹਾ, ਤੇ ਤੁਸੀਂ ਸੋਚੋ ਕਿ ਉਹਦਾ ਕੌਨਫੀਡੈਂਸ ਲੈਵਲ ਕਿੰਨਾ ਹਾਈ ਹੋਊਗਾ। ਤੇ ਜਦੋਂ ਉਹੀ ਬੱਚਾ under19 cricket ਦੇ ਵਿੱਚ ਖੇਡ ਰਿਹਾ, ਜਿੱਥੇ ਕਿ ਉਸ ਤੋਂ ਵੀ ਵੱਡੀ ਉਮਰ ਦੇ, ਫਿਰ ਵੀ 4-5 ਸਾਲ ਦੇ ਉਮਰ ਦੇ ਵੱਡੇ ਬੱਚੇ ਨੇ, ਤਾਂ ਉਹ 18-19 ਸਾਲ ਦੇ ਖਿਡਾਰੀ ਨੂੰ ਕੀ ਸਮਝੂਗਾ ਜਦੋਂ IPL ਦੇ ਵਿੱਚ ਦੁਨੀਆ ਦੇ ਮਹਾਨ ਕ੍ਰਿਕਟਰਾਂ ਦੇ ਸਾਹਮਣੇ ਖੇਡ ਚੁੱਕਿਆ, ਤਾਂ ਉਹਦਾ ਕੌਨਫੀਡੈਂਸ ਲੈਵਲ ਕਿੰਨਾ ਹੋਊਗਾ? ਸੋ ਇਹੀ ਕਾਰਨ ਹੈ ਕਿ ਫਾਈਨਲ ਦੇ ਵਿੱਚ ਉਸਨੇ ਸਿਰਫ 80 ਬਾਲਾਂ ਤੇ 175 ਰਨ ਬਣਾਤੇ, 15 ਛੱਕੇ ਮਾਰੇ ਤੇ 55 ਗੇਂਦਾਂ ਦੇ ਵਿੱਚ ਦੂਸਰੀ ਫਾਸਟੈਸਟ ਸੈਂਚੁਰੀ ਮਾਰੀ, ਯਾਨੀ ਕਿ 55 ਗੇਂਦਾਂ ਦੇ ਵਿੱਚ ਸੈਂਕੜਾ ਪੂਰਾ ਕਰ ਲਿਆ। ਸੋ ਬਹੁਤ ਸਾਰੇ ਲੋਕ ਸੀ ਜਿਹੜੇ ਕ੍ਰਿਟਿਕ ਕਰਦੇ ਸੀਗੇ ਸੂਰਿਆਵੰਸ਼ੀ ਨੂੰ, ਤੇ ਉਹਨੇ ਸਾਰਿਆਂ ਦੇ ਜਿਹੜੇ ਨੇ ਮੂੰਹ ਬੰਦ ਕਰਤੇ ਨੇ। ਜਿਹੜੇ ਲੋਕ ਕਹਿੰਦੇ ਸੀ ਕਿ ਇਹ ਕੁਛ ਹੀ ਸਮਾਂ ਐਸੇ ਤਰੀਕੇ ਨਾਲ ਖੇਡੂਗਾ, ਸੂਰਿਆਵੰਸ਼ੀ ਨੇ ਦੱਸਤਾ ਕਿ ਉਹ ਲੰਬੀ ਰੇਸ ਦਾ ਘੋੜਾ ਆ। ਹੁਣ IPL ਸ਼ੁਰੂ ਹੋਣ ਜਾ ਰਹੀ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਉਹ ਰਾਜਸਥਾਨ ਰਾਇਲ 'ਚ ਆਊਗਾ, ਤੇ ਜੇ ਪਹਿਲੀ IPL ਦੇ ਵਿੱਚ ਉਹ 2 ਮੈਚ ਖੇਡਿਆ ਜਾਂ 3 ਮੈਚ ਖੇਡਿਆ, ਤਾਂ ਸੋਚੋ ਕਿ ਇਸ IPL ਦੇ ਵਿੱਚ ਉਹਨੂੰ ਕਿੰਨੇ ਮੈਚ ਖਿਡਾਊਗੀ ਉਸ ਦੀ ਟੀਮ, ਜੇਕਰ ਉਹ ਐਸੇ ਤਰੀਕੇ ਨਾਲ ਸੈਂਚੁਰੀ ਮਾਰਦਾ ਰਿਹਾ ਤਾਂ। ਸੋ ਕਦੇ ਵੀ ਆਪਣੇ ਬੱਚੇ ਨੂੰ ਘੱਟ ਨਾ ਸਮਝੋ। ਬੇਸ਼ੱਕ ਤੁਹਾਡਾ ਬੱਚਾ ਛੋਟਾ ਹੈ, ਪਰ ਹੋ ਸਕਦਾ ਕਿ ਉਸ ਦੇ ਸੁਪਨੇ ਵੱਡੇ ਹੋ ਸਕਦੇ ਨੇ, ਉਸ ਦੀ ਸੋਚ ਵੱਡੀ ਹੋ ਸਕਦੀ ਹੈ।